ਬਗੇਸ਼ਵਰ ਧਾਮ ਵਾਲਾ ਇੱਕ ਬਾਬਾ ਹੈ, ਉਹਦੀ ਕੱਲ੍ਹ ਪਰਸੋਂ ਦੀ ਇੱਕ ਵੀਡੀਓ ਚੱਲ, ਜਿਹਦੇ ਵਿੱਚ ਉਹਨੇ ਬਿਆਨ ਦਿੱਤਾ ਕਿ ਜਿਹੜਾ ਹਰੀ ਦਾ ਮੰਦਰ ਹੈ ਨਾ, ਬਸ ਉਹਦੇ ਉੱਤੇ ਕਬਜ਼ਾ ਕਰਨਾ ਰਹਿ ਗਿਆ। ਕਿਉਂਕਿ ਕਈ ਵਾਰੀ ਮੋਹ ਪੈ ਜਾਂਦਾ ਹੈ ਕੁੱਤੇ ਨੂੰ, ਮੋਹ ਪੈ ਜਾਂਦਾ ਹੈ ਵੀ ਜੇ ਮੈਂ ਹੱਡਾ ਰੋੜੀ ਤੋਂ ਹੱਡ ਚੁੱਕ ਸਕਦਾ ਤੇ ਸ਼ੇਰ ਦੇ ਘੁਰਨੇ 'ਚ ਉਹਦਾ ਬੱਚਾ ਵੀ ਚੁੱਕ ਸਕਦਾ। ਜੇ ਮੈਂ ਹੋਰਾਂ ਨੂੰ ਖਾ ਸਕਦਾ ਤੇ ਹੋ ਸਕਦਾ ਮੈਂ ਸ਼ੇਰ ਦੇ ਬੱਚੇ ਨੂੰ ਵੀ ਖਾ ਜਾਵਾਂਗਾ। ਪਰ ਉਹਦਾ ਭੁਲੇਖਾ ਹੁੰਦਾ। ਇੱਕ ਮੈਂ ਵੀਡੀਓ ਵੇਖੀ, ਬਾਜ ਦੇ ਬੱਚੇ ਨੂੰ ਕਾਂ ਨੇ, ਛੋਟੇ ਛੋਟੇ ਬੱਚੇ ਸਨ ਬਾਜ ਦੇ, ਤੇ ਕਾਂ ਨੇ ਉਹਦੀ ਚੁੰਝ ਤੋੜ ਦਿੱਤੀ, ਉਹਨੂੰ ਖਾਣਾ ਸ਼ੁਰੂ ਕੀਤਾ। ਇੰਨੇ ਨੂੰ ਉਹ ਬਾਜ ਆ ਗਿਆ ਤੇ ਜਦੋਂ ਬਾਜ ਆਇਆ ਉਹ ਉੱਡ ਗਿਆ, ਉਹ ਉਹਦੇ ਮਗਰ ਲੱਗ ਗਿਆ। ਉਸ ਬਾਜ ਨੇ ਉੱਡਦੇ ਉੱਡਦੇ ਕਾਂ ਦੇ ਖੰਭ ਖਿਲਾਰ ਦਿੱਤੇ ਸਨ, ਉੱਡਦੇ ਉੱਡਦੇ ਦੇ, ਤੇ ਖੰਭ ਖਿਲਾਰ ਕੇ ਥੱਲੇ ਸੁੱਟ ਦਿੱਤਾ ਸੀ, ਕਿਉਂਕਿ ਉਹਨੂੰ ਇਹ ਸੀ ਮੈਂ ਇਹਦੇ ਘੁਰਨੇ 'ਚ ਵੜ ਕੇ ਇਹਦੇ ਹੀ ਬੱਚੇ ਖਾਵਾਂਗਾ ਤੇ ਮੈਨੂੰ ਕਿਹੜਾ ਕਿਸੇ ਨੇ ਕੁਝ ਕਹਿਣਾ। ਕਾਂ ਨੂੰ ਇਹ ਹੋ ਗਿਆ ਕਿ ਬਾਜ ਦੇ ਘੁਰਨੇ 'ਚ, ਬਾਜ ਦੇ ਆਲ੍ਹਣੇ 'ਚ ਮੈਂ ਬਹਿ ਕੇ ਇਹਦੇ ਹੀ ਬੱਚੇ ਖਾ ਜਾਵਾਂਗਾ ਤੇ ਮੈਨੂੰ ਕਿਸੇ ਨੇ ਕਿਹੜਾ ਟੋਕਣਾ, ਮੈਨੂੰ ਕਿਹੜਾ ਕਿਸੇ ਨੇ ਰੋਕਣਾ। ਪਰ ਉਹਨੂੰ ਨਹੀਂ ਸੀ ਪਤਾ ਕਿ ਬਾਜ 'ਚ ਇੰਨੀ ਤਾਕਤ ਹੈ ਤੇ ਵੱਡੇ ਵੱਡੇ ਜਾਨਵਰ ਚੁੱਕ ਲੈਂਦਾ ਹੈ ਪੰਜਿਆਂ ਨਾਲ, ਤੂੰ ਤੇ ਚੀਜ਼ ਹੀ ਕੀ ਹੈ। ਇਸ ਲਈ ਉਹਨੇ ਬਿਆਨ ਦਿੱਤਾ, ਉਹ ਕਹਿੰਦਾ ਕਿ ਹਰੀ ਮੰਦਰ ਜਿਹੜਾ ਨਾ, ਬਸ ਇਹਦੇ ਤੇ ਕਬਜ਼ਾ, ਕਬਜ਼ੇ ਕਹਿ ਲੋ, ਉਹਦੇ ਸ਼ਬਦਾਵਲੀ ਹੋਰ ਸੀ, ਪਰ ਕਹਿਣ ਦਾ ਮਤਲਬ ਉਹਦਾ ਇਹੀ ਸੀ ਕਿ ਅਸੀਂ ਹਰਮੰਦਰ ਤੇ ਵੀ ਆਪਣਾ ਕਬਜ਼ਾ ਕਰ ਲੈਣਾ, ਬਸ ਹਰਮੰਦਰ ਰਹਿ ਗਿਆ, ਜਾਮਾ ਮਸਜਿਦ, ਕਿਉਂਕਿ ਮੋਹ ਪੈ ਗਿਆ ਨਾ, ਮੋਹ ਪੈ ਗਿਆ ਵੀ ਜਾਮਾ ਮਸਜਿਦ ਵਾਲਿਆਂ ਨੇ ਸਾਨੂੰ ਕੁਝ ਨਹੀਂ ਕਿਹਾ ਤੇ ਹੁਣ ਹਰਮੰਦਰ ਵਾਲੇ ਵੀ ਸਾਨੂੰ ਕੁਝ ਨਹੀਂ ਕਹਿਣਗੇ। ਤੇ ਮੈਂ ਕਹਿਣਾ ਚਾਹੁੰਦਾ ਬਗੇਸ਼ਵਰ ਧਾਮ ਵਾਲੇ ਬਾਬੇ ਨੂੰ ਕਿ ਬਾਬਾ, ਇੱਥੇ ਮੱਥਾ ਟੇਕਣ ਲਈ ਤੇ ਆ ਜਾਈਂ, ਕਿਉਂਕਿ ਇੱਥੇ ਝੁਕ ਕੇ ਆਉਣ ਵਾਲੇ ਨੂੰ ਦੇਗ ਮਿਲਦੀ ਹੈ।
ਤੇ ਇੱਥੇ ਮੈਲੀ ਅੱਖ ਕਰਕੇ ਵੇਖਣ ਵਾਲੇ ਨੂੰ, ਇੱਥੇ ਕਬਜ਼ਿਆਂ ਕਰਨ ਵਾਲਿਆਂ ਨੂੰ ਤੇਗ ਮਿਲਦੀ ਏ, ਜਰਾ ਸੋਚ ਸਮਝ ਕੇ ਆਵੀਂ। ਇਸ ਹਰਮੰਦਰ ਤੇ ਕਬਜ਼ਾ ਕਰਨ ਵਾਲੇ ਬੜੇ ਆਏ, ਬੜੇ ਆਏ, ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ। ਇਸ ਹਰਮੰਦਰ ਤੇ ਕਬਜ਼ਾ ਕਰਨ ਵਾਲੇ ਬੜੇ ਆਏ। ਇੰਦਰਾ ਦਾ ਕੀ ਹਸ਼ਰ ਹੋਇਆ? ਤੇ ਇਸ ਲਈ ਸੋਚ ਸਮਝ ਕੇ ਆਵੀਂ ਕਿ ਬਾਜ ਦੇ ਆਲ੍ਹਣੇ 'ਚ, ਸ਼ੇਰ ਦੇ ਘੁਰਨੇ 'ਚ ਵੜਨ ਲੱਗਿਆਂ ਸੋਚ ਲਈਂ ਪਹਿਲਾਂ ਕਿ ਹਸ਼ਰ ਕੀ ਹੋਵੇਗਾ ਤੇ ਪਹਿਲਿਆਂ ਦਾ ਕੀ ਹਸ਼ਰ ਹੋਇਆ, ਇਹ ਵੀ ਯਾਦ ਰੱਖੀਂ। ਮੀਰ ਮੰਨੂ ਵਰਗਿਆਂ ਨੇ ਸੋਚਿਆ ਸੀ, ਜ਼ਕਰੀਆ ਖਾਂ ਵਰਗਿਆਂ ਨੇ ਖੁਰਾ ਖੋਜ ਮਿਟਾਉਣ ਦਾ ਯਤਨ ਕੀਤਾ ਸੀ, ਅਬਦਾਲੀ ਵਰਗਿਆਂ ਨੇ ਸਰੋਵਰ ਤੱਕ ਪੂਰਿਆ ਸੀ ਹਰਮੰਦਰ ਦਾ ਕਿ ਅਸੀਂ ਇਸ ਹਰਮੰਦਰ ਨੂੰ ਖਤਮ ਕਰ ਦਾਂਗੇ। ਖਤਮ ਕਰਨ ਵਾਲਿਆਂ ਨੇ ਅਟੈਕ ਤੱਕ ਕੀਤਾ, ਗੋਲੇ ਤੱਕ ਚਲਾਏ, ਪਰ ਇਹ ਹਰੀ ਮੰਦਰ ਉਸੇ ਤਰ੍ਹਾਂ ਹੀ ਹੈ, ਉਸੇ ਤਰ੍ਹਾਂ। ਅਸੀਂ ਕਿਸੇ ਕਮਿਊਨਿਟੀ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਕਰਦੇ, ਕਿਉਂਕਿ ਬਾਬਾ ਉਹਨਾਂ ਦੇ ਧਰਮ ਦਾ ਹੈ, ਉਹਦੀ ਅਕਲ ਫਿਰੀ ਹੈ, ਸਾਰੇ ਹਿੰਦੂ ਵੀਰਾਂ ਦੀ ਥੋੜ੍ਹਾ ਫਿਰੀ ਹੈ। ਕਿਉਂਕਿ ਸਵੇਰ ਵੇਲੇ ਤੁਸੀਂ ਕਿਤੇ ਵੇਖੋ, ਕਿਤੇ ਜਾ ਕੇ ਦਿੱਲੀ ਸ਼ੀਸ਼ਗੰਜ ਗੁਰਦੁਆਰਾ ਸਾਹਿਬ, ਬੜੇ ਹਿੰਦੂ ਵੀਰ ਉੱਥੇ 2 ਵਜੇ, 2:30 ਵਜੇ ਉੱਠ ਕੇ ਸੇਵਾ ਕਰਨ ਚਲੇ ਜਾਂਦੇ ਆ, ਜਿਨ੍ਹਾਂ ਨੂੰ ਪਤਾ ਹੈ ਕਿ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨਾ ਹੁੰਦੇ ਤੇ ਸਾਡਾ ਅੱਜ ਧਰਮ ਨਾ ਹੁੰਦਾ, ਅੱਜ ਸਾਡੇ ਮੱਥਿਆਂ ਤੇ ਤਿਲਕ ਨਾ ਹੁੰਦੇ ਤੇ ਸਾਡੇ ਗਲਾਂ 'ਚ ਜੰਝੂ ਨਾ ਹੁੰਦੇ, ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੀ ਕੁਰਬਾਨੀ ਨਾ। ਤੇ ਇਹ ਬੇਅਕਲੇ ਜਿਹੇ ਲੋਕ ਜਿਹੜੇ ਸੋਚਦੇ ਨਹੀਂ, ਸਮਝਦੇ ਨਹੀਂ, ਬਿਆਨਬਾਜ਼ੀ ਕਰਕੇ ਪਰਾਂ ਚਲੇ ਜਾਂਦੇ। ਕਿਉਂਕਿ ਇਹ ਜਿਹੜੇ ਬੰਦੇ ਇੰਪੋਰਟ ਕੀਤੇ ਆ, ਉਹਨਾਂ ਦੇ ਹੱਥਾਂ 'ਚ ਨੱਚਦੇ ਆ। ਜਿਵੇਂ ਦੀ ਬੋਲੀ ਉਹ ਪਿੱਛੋਂ ਕਹਿੰਦੇ ਆ ਬੋਲਣ ਨੂੰ, ਉਵੇਂ ਦੀ ਬੋਲੀ ਫਿਰ ਬੋਲਦੇ ਆ। ਪਰ ਮੈਂ ਦੱਸਦਾ ਕਿ ਇੱਥੇ ਬੜੇ ਚੜ੍ਹ ਕੇ ਆਏ ਜਿਹੜੇ ਕਹਿੰਦੇ ਸਨ ਹਰਮੰਦਰ ਤੇ ਕਬਜ਼ਾ ਕਰ ਲਾਂਗੇ। ਹਰਮੰਦਰ ਤੇ ਕਬਜ਼ਾ ਕਰਨ ਵਾਲੇ ਮਰ ਗਏ। ਕਿਸੇ 'ਚ ਤਾਕਤ ਨਹੀਂ ਕਿ ਉਹ ਹਰੀ ਮੰਦਰ ਦੇ ਉੱਪਰ ਆਪਣਾ ਕਬਜ਼ਾ ਕਰ ਲੇ। ਕਹਿੰਦਾ ਹਰੀ ਦਾ ਮੰਦਰ ਹੈ, ਤੇ ਅਸੀਂ ਕਿਹੜਾ ਕਹਿੰਦੇ ਆ, ਸਾਡੇ ਸਤਿਗੁਰਾਂ ਨਾਂ ਹੀ ਹਰਮੰਦਰ ਰੱਖਿਆ।
ਪਰ ਇਹ ਹਰੀ ਅਕਾਲ ਪੁਰਖ ਕਰਤਾ ਹੈ। ਜਿੱਥੇ ਹਰਮੰਦਰ ਹੈ, ਇਹ ਨਾ ਭੁੱਲੀਂ, ਉਹਦੇ ਸਾਹਮਣੇ ਅਕਾਲ ਦਾ ਤਖਤ ਵੀ ਹੈ। ਉਹਦੇ ਸਾਹਮਣੇ ਅਕਾਲ ਦਾ ਤਖਤ ਵੀ ਹੈ। ਹਰਮੰਦਰ ਤੇ ਚੜ੍ਹ ਕੇ ਆਉਣ ਵਾਲਿਆਂ ਨੂੰ ਅਕਾਲ ਦੇ ਤਖਤ ਵਾਲਿਆਂ ਨੇ ਮਿੱਟੀ ਵਿੱਚ ਮਿਲਾ ਦਿੱਤਾ ਹੈ। ਅੱਜ ਤੱਕ ਕੋਈ ਵੀ, ਜਿੰਨੇ ਵੀ ਚੜ੍ਹ ਕੇ ਆਏ ਆ, ਉਹਨਾਂ ਸੋਚਿਆ ਸੀ ਵੀ ਸਾਡਾ ਕਬਜ਼ਾ ਹੋ, ਅਬਦਾਲੀ ਵਰਗਿਆਂ। ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਨਾ ਝਾੜੀਆਂ 'ਚ ਲੁਕੇ ਤੇ ਮੁਗਲ ਗੱਲਾਂ ਕਰਦੇ ਆ, ਸਿੱਖਾਂ ਦਾ ਖੁਰਾ ਖੋਜ ਮਿਟਾ ਦਿੱਤਾ, ਸਿੱਖ ਨਹੀਂ ਰਹਿਣ ਦਿੱਤੇ, ਖਤਮ ਕਰ ਦਿੱਤੇ ਆ। ਤੇ ਜਿਹੜੇ ਗੁਰੂ ਕੇ ਲਾਡਲੇ ਸਿੱਖ ਸਨ ਨਾ, ਭਾਈ ਬੋਤਾ ਸਿੰਘ, ਗਰਜਾ ਸਿੰਘ, ਉਹ ਬਾਹਰ ਆ ਕੇ ਸੜਕ ਤੇ ਖਲੋ ਗਏ ਇਹ ਦੱਸਣ ਲਈ ਕਿ ਸਿੱਖ ਖਤਮ ਨਹੀਂ ਹੋਏ, ਸਿੱਖ ਅਜੇ ਹੈਗੇ। ਭਾਵੇਂ ਇੱਕ ਸਿੱਖ ਹੋਵੇ ਤੇ ਭਾਵੇਂ ਦੋ ਹੋਣ, ਤੁਹਾਡੇ ਵਰਗਿਆਂ ਨਾਲ ਲੋਕਾਂ ਲੈਣ ਦੇ ਲਈ ਤਿਆਰ ਨੇ, ਕਿਉਂਕਿ ਕਲਗੀਧਰ ਸੱਚੇ ਪਾਤਸ਼ਾਹ ਨੇ ਰੂਹ ਐਸੀ ਫੂਕੀ ਹੈ, ਸਤਿਗੁਰਾਂ ਨੇ ਸਪਿਰਟ ਐਸੀ ਭਰੀ ਹੈ ਕਿ ਸਾਹਿਬ ਕਹਿੰਦੇ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਮੇਰੇ ਸਤਿਗੁਰਾਂ ਨੇ ਇੱਕ ਇੱਕ ਸਿੱਖ 'ਚ 1.25-1.25 ਲੱਖ ਨਾਲ ਲੜਨ ਦੀ ਤਾਕਤ ਭਰ ਦਿੱਤੀ ਹੈ। ਮੁਗਲਾਂ ਦਾ ਰਾਜ ਹੈ, ਲੱਖਾਂ ਦੀ ਤਾਦਾਦ 'ਚ ਉਹਨਾਂ ਦੀ ਫੌਜ ਹੈ, ਪਰ ਗੁਰੂ ਕੇ ਲਾਡਲੇ ਸਿੱਖ ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ ਸੜਕ ਦੇ ਉੱਪਰ ਖਲੋ ਕੇ ਵੰਗਾਰਦੇ ਆ। ਟੈਕਸ ਲਾਉਂਦੀਆਂ ਸਨ ਸਰਕਾਰਾਂ, ਸਰਕਾਰਾਂ ਟੈਕਸ ਲਾਉਂਦੀਆਂ ਸਨ। ਤੇ ਗੁਰੂ ਕੇ ਸਿੱਖਾਂ ਨੇ ਇਹ ਦੱਸਣ ਲਈ ਵੀ ਕਲਗੀਧਰ ਸੱਚੇ ਪਾਤਸ਼ਾਹ ਦੀ ਅੰਸ਼ ਵੰਸ਼ ਦਾ ਖੁਰਾ ਖੋਜ ਨਾ ਮਿਟਿਆ ਤੇ ਨਾ ਕੋਈ ਮਿਟਾ ਸਕਦਾ ਹੈ। ਅੱਜ ਵੀ ਉਹਦੀ ਅੰਸ਼ ਵੰਸ਼ ਦੇ ਵਾਰਸ ਜਿੰਦਾ ਨੇ ਤੇ ਸੜਕ ਤੇ ਖਲੋ ਕੇ ਲੋਕਾਂ ਨੂੰ ਟੈਕਸ ਲਾਣਾ ਸ਼ੁਰੂ ਕਰ ਦਿੱਤਾ। ਮੁਗਲ ਲੰਘੇ, ਉਹਨਾਂ ਨੂੰ ਕਿਹਾ, ਜਾ ਕੇ ਕਹਿ ਦੀਂ ਖਾਨੋ ਭਾਬੀ ਨੂੰ, ਖਾਨੋ ਭਾਬੀ ਜ਼ਕਰੀਆ ਖਾਂ, ਜਾ ਕੇ ਜ਼ਕਰੀਆ ਖਾਂ ਨੂੰ ਦੱਸ ਦੇਈਂ ਕਿ ਸਿੱਖ ਦਾ ਖੁਰਾ ਖੋਜ ਮਿਟਾਉਣ ਵਾਲਿਆ, ਤੇਰਾ ਖੁਰਾ ਖੋਜ ਮਿਟ ਜੇਗਾ।